ਆਪਣੀ ਵੀਡੀਓ ਦੇਖ ਰਹੇ ਸਭ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਅਸੀਂ ਤੁਹਾਨੂੰ ਦਿਖਾਉਣੇ ਆ ਭਾਗ ਨਦੀ। ਲਓ ਵੀ ਮਿੱਤਰੋ, ਦੋ ਚਾਰ ਗੱਲਾਂ ਕਰਦੇ ਆ ਕੁਦਰਤ ਦੇ ਇਸ ਅਜਬ ਨਜ਼ਾਰੇ ਦੀਆਂ। ਤੇ ਹਾਂ ਵੀ ਆਹ ਆ ਗਈ ਭਾਗ ਨਦੀ ਬਈ। ਇਹ ਦਾਰਚਾ ਤੋਂ ਤਿੰਨ ਕੁ ਕਿਲੋਮੀਟਰ ਰਾਹ ਪੈਂਦੀ ਹੈ। ਇੱਥੋਂ ਤਿੰਨ ਕੁ ਕਿਲੋਮੀਟਰ ਦਾਰਚਾ ਹੈ ਤੇ ਆਲੇ ਦੁਆਲੇ ਉੱਚੀਆਂ ਉੱਚੀਆਂ ਅਸਮਾਨ ਦੇ ਨਾਲ ਖਹਿੰਦੀਆਂ ਹੋਈਆਂ ਪਹਾੜੀਆਂ ਨੇ। ਉਹ ਬਰਫ਼ ਪਈ ਹੈ ਪਹਾੜਾਂ ਤੇ ਜੰਮੀ ਪਈ, ਤੇ ਇੱਧਰ ਚੋਟੀ ਹੈ। ਇੱਧਰ ਨੂੰ ਘੁਮਾ ਦੇ ਵੀ, ਚਾਰ ਚੁਫੇਰੇ ਘੁਮਾ ਦੇ ਕੈਮਰਾ। ਲਓ ਵੀ ਸੱਜਣੋ ਬੇਲੀਓ, ਜਿਹੜੇ ਆਹ ਰੰਗ ਨੇ ਨਾ, ਇੱਥੇ ਆ ਕੇ ਪਤਾ ਲੱਗਦਾ, ਆਹਾ ਹਾ ਹਾ, ਕਿਆ ਆਨੰਦ ਹੈ। ਕੁਦਰਤ ਦੇ ਇਹਨਾਂ ਵਿਸ਼ਾਲ ਤੋਹਫਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਸਕੂਨ ਮਿਲਦਾ ਹੈ। ਇੰਨਾ ਸਕੂਨ ਮਿਲਦਾ ਕਿ ਗੱਲਾਂ ਹੀ ਛੱਡ ਦਈਏ ਕਿ ਬਸ ਆਨੰਦ ਹੀ ਆ ਜਾਂਦਾ ਹੈ। ਕਿਉਂਕਿ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ ਗੁਰੂ ਸਾਹਿਬਾਨਾਂ ਦਾ, ਗੁਰੂ ਸਾਹਿਬ ਜੀ ਨੇ ਵੀ ਜਿੱਥੇ ਜਿੱਥੇ ਆਪਣੇ ਪਾਵਨ ਪਵਿੱਤਰ ਸਥਾਨ ਬਣਾਏ, ਜਿਵੇਂ ਪੌਂਟਾ ਸਾਹਿਬ, ਅਨੰਦਪੁਰ ਸਾਹਿਬ, ਸਤਲੁਜ ਦੇ ਕਿਨਾਰੇ ਆਦਿ ਨਦੀਆਂ ਦੇ ਕਿਨਾਰੇ ਜ਼ਿਆਦੇ ਬਣਾਉਂਦੇ ਰਹੇ ਆ, ਕਿਉਂਕਿ ਪਾਣੀ ਧਾਣੀ ਵਰਤਣ ਨੂੰ ਹੁੰਦਾ ਸੀ। ਦੂਸਰਾ ਇੱਕ ਕੁਦਰਤ ਦੀ ਇਹ ਅਜੀਬ ਜਿਹੜੀ ਬੁੱਕਲ ਦੇ ਵਿੱਚ ਉਹਦੇ ਤੋਹਫੇ ਨੇ, ਉਹਨਾਂ ਦਾ ਆਨੰਦ ਮਾਣਨਾ ਤੇ ਬਹੁਤ ਸਕੂਨਦਾਇਕ ਇਹ ਹੁੰਦਾ ਹੈ। ਤੇ ਮਿੱਤਰੋ ਬੇਲੀਓ, ਜਿਹੜੇ ਜਿਹੜੇ ਤੁਸੀਂ ਆਏ ਹੋ ਉਹ ਵੀ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਨਹੀਂ ਆਏ ਉਹ ਵੀ ਭਾਈ ਜ਼ਰੂਰ ਕਰਿਓ ਤੇ ਕੋਸ਼ਿਸ਼ ਕਰਿਓ ਆਪ ਆਉਣ ਦੀ। ਵਾਹਿਗੁਰੂ ਬਾਬਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇੱਕ ਹੋਰ ਗੱਲ ਸੀ ਵੀ ਹੈ ਹੈਪੀ, ਜਿਵੇਂ ਆਪਾਂ ਆਹ ਚੜ੍ਹਾਈਆਂ ਚੜ੍ਹੀ ਜਾਂਦੇ ਆ ਪਹਾੜੀਆਂ, ਬਾਈ ਘੁੱਦਾ ਘੁੱਦੇ ਹੋਰੇ ਤੇ ਜਿਵੇਂ ਨਰੂਆਣਾ ਬਾਈ ਆ ਹਨਾ, ਤੇ ਉਹ ਸਾਈਕਲਾਂ ਤੇ ਪਤੰਦਰ ਦੇਖ ਲਾ ਕਿੰਨੀ ਹਨਾ ਕੌਨਫੀਡੈਂਸ ਦੇ ਨਾਲ ਚੜ੍ਹਦੇ ਨੇ। ਇੱਥੇ ਮੋਟਰਸਾਈਕਲਾਂ ਦਾ, ਬੁਲਟਾਂ ਦਾ ਡਾਟ ਪਿਆ ਪਿਆ। ਇੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਨੇਗੀਆਂ, ਮੋਟਰਸਾਈਕਲਾਂ ਦਾ ਡਾਟ ਪੈ ਜਾਂਦਾ। ਤੇ ਬਾਈ ਘੁੱਦਾ ਤੇ ਨਰੂਆਣਾ ਹੋਰ ਜਿਹੜੇ ਸਾਈਕਲਿੰਗ ਕਰਦੇ ਨੇ, ਉਹ ਇਹਨਾਂ ਰਸਤਿਆਂ ਤੇ ਕਦੇ ਸਾਈਕਲਾਂ ਦੇ ਉੱਪਰ ਆ ਕੇ ਆਹ ਪਹਾੜਾਂ ਦੀਆਂ ਸੜਕਾਂ ਨੂੰ ਮਿੱਧ ਕੇ ਗਏ ਨੇ, ਭਾਵ ਕਿ ਪਹਾੜਾਂ ਦੀਆਂ ਛਾਤੀਆਂ ਨੂੰ ਚੀਰ ਕੇ ਲੰਘੇ ਨੇ। ਤੇ ਪਿਆਰਿਓ, ਕੁਦਰਤ ਦਾ ਆਨੰਦ ਲਿਆ ਕਰੋ, ਤੇ ਕਿਉਂਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਉਸ ਵਾਹਿਗੁਰੂ ਜੀ ਦਾ ਅੰਤ ਲਖਿਆ ਨਹੀਂ ਜਾ ਸਕਦਾ ਕਿਤੇ। ਆਹ ਦੇਖ ਲੈ, ਲੈ ਵੀ ਉੱਥੇ ਆਪਾਂ ਬਰੇਤੀ ਪਿੱਛੇ ਲੜਦੇ ਹੁੰਦੇ ਆ, ਬਰੇਤੀ ਬਰੇਤੀ ਪਈ ਆ ਲੈ।
ਪੱਥਰ ਬਰੇਤੀ ਕਿਧਰੇ ਉਹ ਮੇਰੇ ਦਾਤੇ ਦੇ ਰੰਗ, ਉੱਚੇ ਉੱਚੇ ਪੱਥਰਾਂ ਦੇ ਉੱਤੇ ਦਰਖਤ ਲਾਤੇ ਸੋਹਣੇ ਸੋਹਣੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।